ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਹਾਈ ਕੋਰਟਾਂ ਦੁਆਰਾ ਫੈਸਲੇ ਸੁਣਾਉਣ ਵਿੱਚ ਕੀਤੀ ਜਾਂਦੀ ਬੇਲੋੜੀ ਦੇਰੀ ਪ੍ਰਤੀ ਸਖਤ ਰੁਖ ਅਪਣਾਉਂਦੇ ਹੋਏ ਫੈਸਲੇ ਦੇਣ ਲਈ ਸੀਮਾ ਤੈਅ ਕੀਤੇ ਜਾਣ ਸੰਬੰਧੀ ਸੁਪਰੀਮ ਕੋਰਟ ਦਾ ਇੱਕ ਆਰਡਰ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਅੰਗਰੇਜ਼ੀ ਦੀ ਇੱਕ ਅਖੌਤ ਅਕਸਰ ਹੀ ਕਹਿਣ ਸੁਣਨ ਨੂੰ ਮਿਲਦੀ ਹੈ, "Justice delayed is justice denied", ਭਾਵ ਕਿ ਦੇਰੀ ਨਾਲ ਦਿੱਤਾ ਗਿਆ ਇਨਸਾਫ ਇਨਸਾਫ ਨਾ ਦਿੱਤੇ ਜਾਣ ਦੇ ਬਰਾਬਰ ਹੁੰਦਾ ਹੈ। ਅਜਿਹਾ ਇਸ ਕਰਕੇ ਕਿਹਾ ਜਾਂਦਾ ਹੈ ਕਿ ਅਦਾਲਤਾਂ ਦੇ ਫੈਸਲੇ ਕਈ ਵਾਰ ਇੰਨੀ ਦੇਰ ਨਾਲ ਆਉਂਦੇ ਹਨ ਕਿ ਜਦੋਂ ਤੱਕ ਫੈਸਲਾ ਆਉਂਦਾ ਹੈ, ਉਦੋਂ ਤੱਕ ਉਸ ਫੈਸਲੇ ਦੀ ਨਾ ਤਾਂ ਕੋਈ ਅਹਿਮੀਅਤ ਹੀ ਰਹਿੰਦੀ ਹੈ ਤੇ ਨਾ ਫੈਸਲੇ ਦਾ ਕੋਈ ਚਾਰਮ ਹੀ ਰਹਿੰਦਾ ਹੈ। ਕਈ ਵਾਰ ਤਾਂ ਅਜਿਹਾ ਵੀ ਹੁੰਦਾ ਹੈ ਕਿ ਜਿਸ ਧਿਰ ਨੇ ਇਨਸਾਫ ਲਈ ਅਦਾਲਤ ਵਿੱਚ ਗੁਹਾਰ ਲਗਾਈ ਹੁੰਦੀ ਹੈ, ਉਹ ਫੈਸਲੇ ਉਡੀਕਦਿਆਂ ਉਡੀਕਦਿਆਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਅਗਲੇ ਜਹਾਨ ਲਈ ਰੁਖਸਤ ਹੋ ਜਾਂਦੇ ਹਨ। ਇਸ ਵਰਤਾਰੇ ਦਾ ਸਖਤ ਨੋਟਿਸ ਲੈਂਦੇ ਹੋਏ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਹਾਈ ਕੋਰਟਾਂ ਨੂੰ ਫੈਸਲੇ ਜਲਦੀ ਸੁਣਾਉਣ, ਖਾਸ ਕਰਕੇ ਰਾਖਵੇਂ ਫੈਸਲੇ ਜਲਦੀ ਸੁਣਾਉਣ ਲਈ ਸਮਾਂ ਸੀਮਾ ਨਿਰਧਾਰਤ ਕਰ ਦਿੱਤੀ ਹੈ। ਤਾਂ ਆਓ ਜਾਣਦੇ ਹਾਂ ਕਿ ਅਪੈਕਸ ਕੋਰਟ ਨੇ ਫੈਸਲੇ ਲੰਬਾ ਸਮਾਂ ਪੈਂਡਿੰਗ ਰੱਖੇ ਜਾਣ ਸੰਬੰਧੀ ਕੀ ਫੈਸਲਾ ਸੁਣਾਇਆ ਹੈ। ਹਾਈ ਕੋਰਟ ਦੇ ਜੱਜਾਂ ਵੱਲੋਂ ਮਹੀਨਿਆਂ ਤੱਕ ਫੈਸਲੇ ਰਾਖਵੇਂ ਰੱਖਣ ਤੇ ਹੈਰਾਨੀ ਜਤਾਉਂਦਿਆਂ ਸੁਪਰੀਮ ਕੋਰਟ ਨੇ ਹੁਣ ਫੈਸਲੇ ਸੁਣਾਉਣ ਲਈ 3 ਮਹੀਨਿਆਂ ਦੀ ਸਮਾਂ ਸੀਮਾ ਤੈਅ ਕਰ ਦਿੱਤੀ ਹੈ। ਜੇ ਕਿਸੇ ਮਾਮਲੇ ਵਿੱਚ ਫੈਸਲਾ ਤੈਅ ਸਮੇਂ ਦੇ ਅੰਦਰ ਨਾ ਸੁਣਾਇਆ ਗਿਆ, ਤਾਂ 2 ਹਫ਼ਤਿਆਂ ਦੇ ਅੰਦਰ ਉਹ ਕੇਸ ਕਿਸੇ ਹੋਰ ਜੱਜ ਨੂੰ ਸੌਂਪ ਦਿੱਤਾ ਜਾਵੇਗਾ। ਜਸਟਿਸ ਸੰਜੇ ਕੈਰਲ ਅਤੇ ਜਸਟਿਸ ਪ੍ਰਸ਼ਾਂਤ ਕੁਮਾਰ ਮਿਸ਼ਰਾ ਦੇ ਬੈਂਚ ਨੇ ਕਿਹਾ, ਰਾਖਵੇਂ ਫੈਸਲਿਆਂ ਵਿੱਚ ਦੇਰੀ ਨਾਲ ਅਰਜ਼ੀਕਾਰਾਂ ਦਾ ਨਿਆਂ ਪ੍ਰਤੀ ਕਿਰਿਆ ਤੋਂ ਭਰੋਸਾ ਉੱਠ ਜਾਂਦਾ ਹੈ ਤੇ ਇਸ ਨਾਲ ਨਿਆਂ ਦੀ ਆਸ ਵੀ ਖਤਮ ਹੋ ਜਾਂਦੀ ਹੈ। ਬੈਂਚ ਲਈ ਫੈਸਲਾ ਲਿਖਦਿਆਂ ਜਸਟਿਸ ਮਿਸ਼ਰਾ ਨੇ ਕਿਹਾ, ਇਸ ਅਦਾਲਤ ਵੱਲੋਂ ਵਾਰ-ਵਾਰ ਹਾਈ ਕੋਰਟਾਂ 'ਚ ਫੈਸਲੇ 3 ਮਹੀਨਿਆਂ ਤੋਂ ਵੱਧ ਸਮੇਂ ਤੱਕ ਬਕਾਇਆ ਰੱਖੇ ਜਾਣ ਤੇ ਸਵਾਲ ਖੜ੍ਹੇ ਕੀਤੇ ਜਾਂਦੇ ਰਹੇ ਹਨ। ਕਈ ਕੇਸਾਂ ਵਿੱਚ ਤਾਂ ਫੈਸਲੇ ਸੁਣਾਉਣ 'ਚ 6 ਮਹੀਨੇ ਜਾਂ ਕਈ ਸਾਲਾਂ ਦਾ ਸਮਾਂ ਲੱਗ ਜਾਂਦਾ ਹੈ। ਉਹਨਾਂ ਕਿਹਾ ਕਿ ਕੁਝ ਹਾਈ ਕੋਰਟਾਂ ਨੇ ਤਰਕ ਤੋਂ ਬਿਨਾਂ ਫੈਸਲੇ ਸੁਣਾਉਣ ਦਾ ਢੰਗ ਅਪਣਾਇਆ ਹੋਇਆ ਹੈ, ਜਿਸ ਨਾਲ ਪੀੜਤ ਧਿਰ ਨੂੰ ਅੱਗੇ ਅਦਾਲਤੀ ਕਾਰਵਾਈ ਲਈ ਹੋਰ ਮੌਕੇ ਨਹੀਂ ਮਿਲਦੇ ਹਨ। ਕਈ ਹਾਈ ਕੋਰਟਾਂ ਵਿੱਚ ਅਰਜ਼ੀਕਾਰਾਂ ਵੱਲੋਂ ਫੈਸਲੇ ਵਿੱਚ ਦੇਰੀ ਲਈ ਨੋਟਿਸ ਦੇਣ ਵਾਸਤੇ ਸੰਬੰਧਿਤ ਬੈਂਚ ਜਾਂ ਚੀਫ ਜਸਟਿਸ ਕੋਲ ਪਹੁੰਚ ਬਣਾਉਣ ਦਾ ਕੋਈ ਪ੍ਰਬੰਧ ਨਹੀਂ ਹੈ। ਬੈਂਚ ਨੇ ਕਿਹਾ, ਜੇ ਫੈਸਲਾ 3 ਮਹੀਨਿਆਂ ਦੇ ਅੰਦਰ ਨਹੀਂ ਸੁਣਾਇਆ ਜਾਂਦਾ, ਤਾਂ ਸੰਬੰਧਿਤ ਹਾਈ ਕੋਰਟ ਦਾ ਰਜਿਸਟਰਾਰ ਜਨਰਲ ਚੀਫ ਜਸਟਿਸ ਅੱਗੇ ਮਾਮਲਿਆਂ ਨੂੰ ਰੱਖੇਗਾ। ਚੀਫ ਜਸਟਿਸ ਸੰਬੰਧਿਤ ਬੈਂਚ ਨੂੰ 2 ਹਫ਼ਤਿਆਂ ਦੇ ਅੰਦਰ ਫੈਸਲਾ ਸੁਣਾਉਣ ਲਈ ਆਖੇਗਾ ਤੇ ਜੇ ਇੰਜ ਨਾ ਹੋ ਸਕਿਆ ਤਾਂ ਮਾਮਲਾ ਕਿਸੇ ਹੋਰ ਬੈਂਚ ਦੇ ਹਵਾਲੇ ਕੀਤਾ ਜਾ ਸਕੇਗਾ।
ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਕਿ ਜੋ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੇ ਸੁਣਾਇਆ ਹੈ, ਕੀ ਪ੍ਰੈਕਟੀਕਲੀ ਹਾਈ ਕੋਰਟਾਂ ਵਿੱਚ ਉਸ ਨੂੰ ਸਿਰੇ ਚੜ੍ਹਾਇਆ ਜਾਂਦਾ ਹੈ ਤੇ ਪ੍ਰੈਕਟੀਕਲੀ ਉਸ ਨੂੰ ਗਰਾਸ ਰੂਟ ਲੈਵਲ ਦੇ ਉੱਤੇ ਇੰਪਲੀਮੈਂਟ ਕੀਤਾ ਵੀ ਜਾਂਦਾ ਹੈ, ਤੇ ਹੁਣ ਸੰਬੰਧਿਤ ਧਿਰਾਂ ਨੂੰ ਕੀ ਵਾਕਿਆ ਹੀ ਲੰਬਾ ਸਮਾਂ ਆਪਣੇ ਫੈਸਲੇ ਸੁਣਨ ਲਈ ਇੰਤਜ਼ਾਰ ਨਹੀਂ ਕਰਨਾ ਪਵੇਗਾ? ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।